ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ ਮੇਰੇ ਤੇ ਸਹਿਮਤੀ ਸੀ ਕਿ ਤੁਹਾਨੂੰ ਸਰਬਸੰਮਤੀ ਨਾਲ ਹੀ ਬਣਾਉਣੇ ਆ, ਤੁਸੀਂ ਆਪਦੀ ਪਾਰਟੀ ਵੱਲੋਂ ਥਾਪੜਾ ਲਓ। ਐਮਐਲਏ ਸਾਹਿਬ ਨੇ ਥਾਪੜਾ ਦੇਤਾ ਕਿ ਠੀਕ ਆ ਵੀ ਕਮਲਜੀਤ, ਤੂੰ ਸਾਡੇ ਲੋਕ।
ਇੰਨੇ ਟਾਈਮ ਤੋਂ ਚੱਲੀ ਜਾਂਦਾ ਤੇ ਚੱਲੀ ਜਾਣ ਦੋ ਫਿਰ, ਤੁਹਾਡੀ ਬਹੁਮਤ ਆ, ਅਸੀਂ ਤੁਹਾਨੂੰ ਕਿਹਾ ਨਹੀਂ। ਆਪਾਂ ਨੂੰ ਪਤਾ ਹੈ ਵੀ ਸੀਨੀਅਰ ਵਾਈਸ ਪ੍ਰਧਾਨ ਜਾਂ ਜਿਹੜੇ ਵਾਈਸ ਪ੍ਰਧਾਨ ਆ, ਉਹਨਾਂ ਦੀ ਟਰਮ ਸਾਲ ਬਾਅਦ ਉਹ ਖਤਮ ਹੋ ਜਾਂਦੀ ਆ। ਪਰ ਅਸੀਂ ਉਦੋਂ ਬਾਅਦ ਵੀ ਕਦੇ ਨਹੀਂ ਆ ਕੇ ਕਿਹਾ ਵੀ ਯਾਰ ਅਸੀਂ ਇੱਕ ਚੋਣਾਂ
ਕੱਲ ਕਾਂਗਰਸੀ ਦੇ ਪੱਟਾਂ ਤੇ ਥਾਪੀਆਂ ਕਦੇ ਮਾਰਦੇ ਸੀ ਵੀ ਅਸੀਂ ਤਾਂ ਜਿੱਤ ਗਏ ਆ, ਉਹ ਨਹੀਂ ਪਹੁੰਚੇਗੇ, ਅਸੀਂ ਤਾਂ ਜਿਹੜੀ ਜੰਗ ਜਿੱਤ ਗਏ ਆ, ਸਾਡੇ ਜਿਹੜੇ ਆਪਦੇ ਜਿਹੜੇ ਚੁਣੇ ਅਸੀਂ ਜਿਹੜੇ ਮੰਨਦੇ ਹਾਂ ਜਿਨ੍ਹਾਂ ਨੂੰ ਆਪਦਾ ਸੀਨੀਅਰ ਮੀਤ ਪ੍ਰਧਾਨ ਜਾਂ ਮੀਤ ਪ੍ਰਧਾਨ, ਅਸੀਂ ਚੋਣ ਹੋ ਗਈ ਆ, ਅਫੀਸ਼ੀਅਲੀ ਤੌਰ ਤੇ ਚਲ ਨਹੀਂ ਹੋਏਗੀ, ਪਰ ਅਸੀਂ ਕਹਿੰਦੇ ਆਪਦਾ ਮੰਨਦੇ ਹਾਂ।
ਥਾਪੀਆਂ ਮਾਰਨ ਵਾਲੀ ਇਹ 'ਚ ਕਿਹੜੀ ਗੱਲ ਸੀ? ਮੌਜੂਦਾ ਹੁਣ ਵੀ ਤਾਂ ਉਹਨਾਂ ਦੀ ਹੈ।
ਤੇਜੇ ਨੂੰ ਹੀ ਆਪਾਂ ਪੁੱਛ ਲਈਏ ਜਾ ਕੇ ਵੀ ਜਿਹੜੀ ਤੇਰੀ ਗਲੀ ਦੇ ਟੈਂਡਰ ਲੱਗੇ ਆ, ਉਹ ਜਾਂ ਉਹ ਜੇਬ ਚੋਂ ਦੇ ਰਿਹਾ? ਸਰਕਾਰ ਦਾ ਪੈਸਾ ਸਰਕਾਰ ਲਾ ਰਹੀ ਆ। ਆਹ ਪਏ ਆ ਟੈਂਡਰ ਜਿਹੜੇ ਹੋਏ ਆ ਜੀ, ਜਿਹੜੇ ਪਹਿਲਾਂ ਹੋ ਗਏ ਹੁਣ ਤੱਕ ਉਹ, ਤੇ ਜੋ ਅੱਗੇ ਹੋਣੇ ਆ 3-4 ਕਰੋੜ ਦੇ।
ਨਾਰਾਜ਼ਗੀ ਤਾਂ 100% ਬਣਦੀ ਹੈ ਜਦੋਂ ਤੁਸੀਂ ਕਿਸੇ ਨੂੰ ਖੜਾ ਕੀਤਾ, ਕਿਸੇ ਤੇ ਵਿਸ਼ਵਾਸ ਕੀਤਾ ਕਿ ਬਈ ਸਾਨੂੰ ਕੋਈ, ਜਦੋਂ ਅਸੀਂ ਕਹਿੰਦੇ ਸਾਨੂੰ ਕੋਈ ਪਾਰਟੀਬਾਜ਼ੀ ਨਾਲ ਮਤਲਬ ਨਹੀਂ, ਸ਼ਹਿਰ ਦੇ ਵਿਕਾਸ ਦੀ ਗੱਲ।
ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਚੋਣ ਤਕਨੀਕੀ ਕਾਰਨਾਂ ਕਰਕੇ ਕਿਸੇ ਉਹ ਕੈਂਸਲ ਹੋ ਗਈ ਆ। ਅਸੀਂ ਕਿਹਾ ਠੀਕ ਆ ਬਾਈ ਜੀ, ਤੁਹਾਡਾ ਧੰਨਵਾਦ ਜੋ ਤੁਸੀਂ ਇਹਦੇ ਨਾਲ ਕੀਤੀ। ਮੈਂ ਉੱਥੇ ਬੋਲਿਆ ਏ।
ਜਿਹੜੇ ਇੱਥੇ ਕੋਠੀ ਆ ਕੇ ਕੰਮ ਲੈਂਦੇ ਸੀ, ਉਹ ਵੀ ਇੱਥੇ ਆ ਕੇ ਕਹਿ ਕੇ ਜਾਂਦੇ ਸੀ ਕਿ ਵੀ ਤੁਹਾਡਾ ਬੰਦਾ ਵਧੀਆ ਜੀ, ਕੋਈ ਪਾਰਟੀਬਾਜ਼ੀ ਨਹੀਂ ਰੱਖਦਾ, ਸਾਰਿਆਂ ਨਾਲ ਮਿਲ ਕੇ ਚੱਲਦਾ, ਤੁਸੀਂ ਉਹਨੂੰ ਕੈਂਡੀਡੇਟ ਬਣਾਓ ਜੀ, ਅਸੀਂ ਸਮਰਥਨ ਕਰਾਂਗੇ। ਇੱਥੋਂ ਤੱਕ ਕਿ ਮਹਾਰਾਜ ਦੀ ਫੋਟੋ ਦੇ ਉੱਤੇ ਵੀ ਹੱਥ ਰੱਖ ਕੇ ਮੇਰੇ ਸਾਹਮਣੇ ਕਿ ਬਾਈ ਜੀ ਸਾਨੂੰ ਕੋਈ ਆਪੱਤੀ ਨਹੀਂ, ਤੁਸੀਂ ਖੜੇ ਹੋ।
ਵੀ ਤੁਹਾਡਾ ਹੀ ਆ। ਤੇ ਇਹਨਾਂ ਦੇ ਗਰੁੱਪ ਆ ਜੀ, ਐਕਚੁਅਲ ਦੇ ਵਿੱਚ ਤਿੰਨ ਚਾਰ ਗਰੁੱਪ ਹੋਣ ਕਰਕੇ 8:30 ਵਜੇ ਤੱਕ ਗੱਲ ਹੋ ਰਹੀ ਆ ਸਾਬਕਾ ਐਮਐਲਏ ਸਾਹਿਬ ਨਾਲ, ਕੀ ਢਿੱਲੋਂ ਜੀ ਨਾਲ। ਇਹ ਗੱਲਾਂ ਬਾਤਾਂ ਹੈ ਜੀ, ਜਿੱਤੋਂ ਇਹ ਸਿੱਧਾ ਹੀ ਸਾਬਤ ਹੁੰਦਾ ਹੈ ਕਿ ਉਹਨਾਂ ਨੇ ਇਹ ਇੱਕ ਡਰਾਮਾ ਕਰਨਾ ਸੀ, ਡਰਾਮਾ ਕੀਤਾ।
ਕੱਲ ਫਰੀਦਕੋਟ ਦੇ ਨਗਰ ਕੌਂਸਲ ਦੀ ਜਿਹੜੇ ਹੈਗੀ ਆ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੇ ਅਹੁਦੇ ਨੂੰ ਲੈ ਕੇ ਚੋਣ ਸੀ, ਪਰ ਕਿਸੇ ਕਾਰਨਾਂ ਕਰਕੇ ਇੱਕ ਵਾਰ ਮੁਅੱਤਲੀ ਕਰ ਦਿੱਤੀ ਸੀ ਤੇ ਕਾਂਗਰਸ ਦੇ ਆਪਣਾ ਜਿਹੜਾ ਦੱਸ ਰਿਹਾ ਕਿ ਸਾਡੇ ਕੋਲ ਬਹੁਮਤ ਹੈ, ਇਹ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਉੱਪਰ ਸਵਾਲ ਖੜੇ ਕਰ ਰਹੇ ਸਨ ਕਿ ਇਹਨਾਂ ਕੋਲ ਬਹੁਮਤ ਨਹੀਂ ਸੀ, ਤੇ ਦੂਜੇ ਪਾਸੇ ਜੋ ਕੈਂਡੀਡੇਟ ਸੀ ਉਹਨਾਂ ਉੱਪਰ ਵੀ ਸਵਾਲ ਖੜੇ ਕਰ ਰਹੇ ਸੀ ਕਿਤੇ ਨਾ ਕਿਤੇ ਵੀ ਸਰਕਾਰ ਉਹਨਾਂ ਦੇ ਨਾਲ ਨਹੀਂ ਖੜ ਰਹੀ, ਉਹਨਾਂ ਦਾ ਜਿਹੜਾ ਬਹੁਮਤ ਨਹੀਂ ਮਿਲ ਰਿਹਾ ਸੀ। ਇਹਦੇ ਉੱਪਰ ਗੱਲਬਾਤ ਕਰਾਂਗੇ, ਸਾਡੇ ਨਾਲ ਕਮਲਜੀਤ ਨੇ। ਐਮਸੀ ਸਾਹਿਬ, ਕੱਲ ਜਿਹੜੀ ਚੋਣ ਰੱਖੀ ਗਈ ਸੀ, ਪਹਿਲਾਂ ਤਾਂ ਆਪਾਂ ਗੱਲਬਾਤ ਕਰਨੀ, ਕੀ ਕਾਰਨ ਰਿਹਾ ਵੀ ਇੱਕੋ ਦਮ ਜਿਹੜੀ ਹੈਗੀ ਆ ਮੁਅੱਤਲੀ ਜਿਹੜੀ ਕਰਨੀ ਪਈ?
ਸਰ, ਤਕਰੀਬਨ 10:30 ਵਜੇ, 10 ਕੁ ਵਜੇ ਸੀ, ਸਾਰੇ ਕਾਂਗਰਸ ਦੇ ਕੌਂਸਲਰਾਂ ਦੀ ਮੀਟਿੰਗ ਸੀ, ਉੱਥੇ ਚੱਲ ਰਿਹਾ ਸੀ ਇਹਨਾਂ ਦੀ ਆਪਸੀ। ਇਹਨਾਂ ਸਾਰਿਆਂ ਦੀ ਪਹਿਲਾਂ ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ ਮੇਰੇ ਤੇ ਸਹਿਮਤੀ ਸੀ ਕਿ ਤੁਹਾਨੂੰ ਸਰਬਸੰਮਤੀ ਨਾਲ ਹੀ ਬਣਾਉਣੇ ਆ, ਤੁਸੀਂ ਆਪਦੀ ਪਾਰਟੀ ਵੱਲੋਂ ਥਾਪੜਾ ਲਓ। ਐਮਐਲਏ ਸਾਹਿਬ ਨੇ ਥਾਪੜਾ ਦੇਤਾ ਕਿ ਠੀਕ ਆ ਵੀ ਕਮਲਜੀਤ, ਤੂੰ ਸਾਡੇ ਵੱਲੋਂ ਕੈਂਡੀਡੇਟ ਆ ਸ਼ਹਿਰ ਦੇ ਵਿਕਾਸ ਲਈ, ਜਿਵੇਂ ਤੇਰੇ ਨਾਲ ਸਾਰੇ ਚੱਲਦੇ ਆ, ਅਸੀਂ ਤੇਰੇ ਨੂੰ ਕੈਂਡੀਡੇਟ ਮਤਲਬ ਐਲਾਨਦੇ ਆ। 10, 10:15 ਵੱਜ ਕੇ 10-12 ਮਿੰਟ ਤੀਕ ਅਸੀਂ ਸਾਰੇ ਇਕੱਠੇ ਸੀ ਉੱਥੇ। ਤੇ ਕੁਛ ਪ੍ਰਸ਼ਾਸਨਿਕ ਉਹਦੇ ਕਰਕੇ ਇਹ ਰਾਤ ਮੁਲਤਵੀ ਕਰਨੀ ਪਈ। ਹਾਲਾਂਕਿ ਜਿਹੜੇ ਟਾਈਮ ਇਹ ਕਹਿ ਰਹੇ ਕਿ ਇਹਨਾਂ ਨੇ ਇਸ ਕਰਕੇ ਰੱਦ ਕਰਤੀ, ਉਸ ਟਾਈਮ ਤਾਂ ਮੈਂ ਖੁਦ ਇਹਨਾਂ ਦੇ ਐਮਸੀ ਦੇ ਵਿੱਚ ਬੈਠਾ ਹੋਇਆ ਉੱਥੇ।
ਯਾਨੀ ਕਿ ਇਹਨਾਂ ਨਾਲ ਤੁਹਾਡੀ ਮੀਟਿੰਗ ਚੱਲ ਰਹੀ ਸੀਗੀ ਵੀ ਗੱਲਬਾਤ ਸਹਿਮਤੀ ਨੂੰ ਲੈ ਕੇ।
ਹਾਂਜੀ, ਤੇ ਉਦੋਂ ਸਾਨੂੰ ਵੀ ਉਹੀ ਫੋਨ ਤੇ ਜਦੋਂ ਗੱਲ ਹੋਈ, ਉਹ ਕਹਿੰਦੇ ਵੀ ਐਂ ਕਰਕੇ ਰੱਦ ਪੋਸਟਪੋਨ ਹੋ ਗਈ ਹੈ ਤੇ ਤੁਸੀਂ ਆ ਜਾਓ। ਅਸੀਂ ਉੱਥੋਂ ਆਪਦਾ ਚੁੱਪਚਾਪ ਘਰ ਨੂੰ ਆ ਗਏ। ਜਦੋਂ ਸਾਨੂੰ ਪਤਾ ਲੱਗਾ ਪੋਸਟਪੋਨ ਹੋ ਗਈ ਤੇ ਅਸੀਂ ਘਰ ਨੂੰ ਹੀ ਜਾਣਾ ਸੀ।
ਪਰ ਵੇਖਿਆ ਗਿਆ ਕੱਲ ਕਾਂਗਰਸੀ ਦੇ ਪੱਟਾਂ ਤੇ ਥਾਪੀਆਂ ਕਿਤੇ ਮਾਰਦੇ ਸੀ ਵੀ ਅਸੀਂ ਤਾਂ ਜਿੱਤ ਗਏ ਆ, ਉਹ ਨਹੀਂ ਪਹੁੰਚੇਗੇ, ਅਸੀਂ ਤਾਂ ਜਿਹੜੀ ਜੰਗ ਜਿੱਤ ਗਏ ਆ, ਸਾਡੇ ਜਿਹੜੇ ਆਪਦੇ ਜਿਹੜੇ ਚੁਣੇ ਅਸੀਂ ਜਿਹੜੇ ਮੰਨਦੇ ਹਾਂ ਜਿਨ੍ਹਾਂ ਨੂੰ ਆਪਦਾ ਸੀਨੀਅਰ ਮੀਤ ਪ੍ਰਧਾਨ ਜਾਂ ਮੀਤ ਪ੍ਰਧਾਨ, ਅਸੀਂ ਚੋਣ ਹੋ ਗਈ ਆ ਅਫੀਸ਼ੀਅਲੀ ਤੌਰ ਤੇ, ਚਲ ਨਹੀਂ ਹੋਏਗੀ, ਪਰ ਅਸੀਂ ਕਹਿੰਦੇ ਆਪਦਾ ਮੰਨਦੇ ਹਾਂ।
ਤੇ ਥਾਪੀਆਂ ਮਾਰਨ ਵਾਲੀ ਇਹ 'ਚ ਕਿਹੜੀ ਗੱਲ ਸੀ? ਮੌਜੂਦਾ ਹੁਣ ਵੀ ਤਾਂ ਉਹਨਾਂ ਦੀ ਹੀ ਹੈ ਤਿੰਨੇ ਜੀ। ਰਿੱਕੀ ਗਾਂਧੀ ਸਰ ਦੇ ਘਰ ਵਾਲੀ ਆ, ਹਰਮੀਤ ਕੌਰ ਗਾਂਧੀ। ਇਹ ਤਾਂ ਆਪਸ ਵਿੱਚ ਉਹ ਜੇ ਕਹਿੰਦੇ ਹੁੰਦੇ ਮੈਂ ਤੈਨੂੰ ਢਾਹ ਲਿਆ, ਮੈਂ ਤੈਨੂੰ ਢਾਹ ਲਿਆ, ਉਹ ਕਰਨ ਵਾਲੇ। ਇਹ ਤਾਂ ਫਿਰ ਇਹਨਾਂ ਨੇ ਆਪਦੇ ਹੀ ਕੈਂਡੀਡੇਟਾਂ ਨੂੰ ਢਾਇਆ ਤੇ ਆਪਦੇ ਨਾਲ ਹੀ ਬਣੇ ਆ। ਹੁਣ ਵੀ ਤਾਂ ਤਿੰਨੇ ਮੌਜੂਦਾ ਉਹਦੇ ਵਿੱਚ ਹੀ ਸੀ, ਮੌਜੂਦਾ ਤਿੰਨੇ ਹੀ ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਪ੍ਰਧਾਨ ਉਹਨਾਂ ਦਾ ਹੀ ਸੀ। ਤੇ ਫਿਰ ਉਹਨੂੰ ਸਾਡੇ ਤੇ ਕਾਹਦੀ ਥਾਪੀ ਮਾਰਦੇ, ਸਾਨੂੰ ਕਾਹਦਾ ਹਰਾਇਆ? ਉਹ ਤਾਂ ਆਪਸ ਵਿੱਚ ਹੀ ਫਿਰ ਉਹ ਇੱਕ ਦੂਜੇ ਨੂੰ ਢਾਹ ਕੇ ਥਾਪੀਆਂ ਮਾਰਦੇ।
ਨਾਲ ਦੂਜਾ ਵੀ ਕਹਿ ਰਹੇ ਸੀ ਕੱਲ ਵੀ ਤੁਸੀਂ ਉੱਥੋਂ ਚਲੇ ਗਏ, ਨਾਰਾਜ਼ ਹੋ ਗਏ, ਵੀ ਤੁਹਾਨੂੰ ਸਮਰਥਨ ਨਹੀਂ ਮਿਲਿਆ ਗਿਆ, ਇਸ ਕਰਕੇ ਤੁਸੀਂ ਨਾਰਾਜ਼ ਹੋ ਕੇ ਉੱਥੋਂ ਚਲੇ ਗਏ, ਵੀ ਇਹਨਾਂ ਦਾ ਕਿਤੇ ਨਾ ਕਿਤੇ ਵੀ ਇਹਨਾਂ ਨੇ ਜਲਦਬਾਜ਼ੀ ਕਰਤੀ, ਇਹਨਾਂ ਦੀ ਆਪਸੀ ਸਹਿਮਤੀ ਨਹੀਂ ਹੋਈ ਸੀ।
ਦੇਖੋ ਜੀ, ਨਾਰਾਜ਼ਗੀ ਤਾਂ 100% ਬਣਦੀ ਹੈ ਜਦੋਂ ਤੁਸੀਂ ਕਿਸੇ ਨੂੰ ਖੜਾ ਕੀਤਾ, ਕਿਸੇ ਤੇ ਵਿਸ਼ਵਾਸ ਕੀਤਾ ਕਿ ਬਈ ਸਾਨੂੰ ਕੋਈ, ਜਦੋਂ ਅਸੀਂ ਕਹਿੰਦੇ ਸਾਨੂੰ ਕੋਈ ਪਾਰਟੀਬਾਜ਼ੀ ਦਾ ਮਤਲਬ ਨਹੀਂ, ਸ਼ਹਿਰ ਦੇ ਵਿਕਾਸ ਦੀ ਗੱਲ ਹੈ। ਹਰ ਬੰਦਾ ਹਰ ਬੰਦੇ ਨਾਲ ਪਹੁੰਚ ਕਰਦਾ ਹੈ, ਚਾਹੇ ਕਾਂਗਰਸ ਹੋਵੇ, ਅਕਾਲੀ ਹੋਵੇ, ਇਹਨਾਂ ਸਾਰਿਆਂ ਦਾ ਸਮਰਥਨ ਸੀ। ਉਹ ਗੱਲ ਵੱਖਰੀ ਹੈ ਕਿ ਇਹ ਆਪਦੇ ਉਹਦੇ ਤੋਂ ਮੁੱਕਰ ਗਏ ਹੈ।
ਕਾਂਗਰਸ।
ਕਾਂਗਰਸ ਆਪਦੇ ਤੋਂ ਮੁੱਕਰ ਗਈ ਹੈ। ਉਹਨਾਂ ਨੂੰ ਕਹਿ ਰਹੇ ਕਿ ਅਕਾਲੀ ਦਲ ਇਹਨਾਂ ਦੇ ਨਾਲ ਹੈ। ਮੈਨੂੰ ਲੱਗਦਾ ਕਿ ਇਹ ਸ਼ਹਿਰ ਦਾ ਵਿਕਾਸ ਚਾਹੁੰਦੇ ਹੀ ਨਹੀਂ। ਜੇ ਚਾਹਿਆ ਹੁੰਦਾ, ਕਰਨਾ ਚਾਹੁੰਦਾ ਹੁੰਦਾ, ਤੇ ਆ ਜਿਹੜੇ ਤੇਜਾ ਜੀ ਰੌਲਾ ਪਾ ਰਹੇ ਕਿ ਇੱਕ ਪੈਸਾ ਨਹੀਂ ਆਇਆ, ਆ 64 ਲੱਖ 64,18,000 ਦੀ ਜਿਹੜੀ ਉਹਦੀ ਗਲੀ ਪਈ ਹੈ, ਉਹਨੂੰ ਸ਼੍ਰੀਮਾਨ ਨੂੰ ਪੁੱਛੋ ਫਿਰ ਪੈਸਾ ਕਿੱਥੋਂ ਆਇਆ। 10 ਕਰੋੜ ਰੁਪਈਆ ਲੱਗ ਗਿਆ, 4 ਕਰੋੜ ਦਾ ਵੇਖੋ ਪਾਸ ਹੋਇਆ ਪਿਆ। ਤੇ ਹਵਾ 'ਚ ਮਾਰਨ ਵਾਲੀਆਂ ਗੱਲਾਂ ਹੈ, ਕੋਈ ਭੱਜਣ ਵਾਲੀ ਗੱਲ ਨਹੀਂ ਹੁੰਦੀ। ਅਸੀਂ ਭੱਜੇ ਤਾਂ ਤਾਂ ਕਹੀਏ ਆਪਦੇ ਆਪ ਨੂੰ, ਸਾਨੂੰ ਤਾਂ ਪਤਾ ਸੀ ਦੋ ਆ ਜੀ, ਤੇ ਜੇ ਸਾਡੇ ਕੋਲ ਤਾਂ ਵੋਟਾਂ ਹੀ ਤਿੰਨ ਸੀ।
ਖੜਦਾ ਤਾਂ ਬੰਦਾ ਤਾਂ ਹੀ ਆ ਜੇ ਕਿਸੇ ਦੀ ਸਪੋਰਟ ਹੋਊ। ਇਹਨਾਂ ਨੇ ਖੜਾ ਕੀਤਾ ਕਿ ਹਾਂ ਬਾਈ।
ਜਾਣੀ ਕਿ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਕਾਂਗਰਸੀਆਂ ਨੇ ਤੁਹਾਨੂੰ ਸਪੋਰਟ ਕੀਤੀ ਸੀ ਵੀ ਤੁਸੀਂ ਕੈਂਡੀਡੇਟ ਹੋਵੋਗੇ, ਤੁਸੀਂ ਤੁਹਾਨੂੰ ਸਪੋਰਟ ਕਰਾਂਗੇ, ਬਾਅਦ ਦੇ ਆ ਕੇ ਮੌਕੇ ਤੇ ਆ ਕੇ ਮੁੱਕਰ ਗਏ ਆ।
ਉਹੀ ਬੰਦਾ। ਬਿਲਕੁਲ ਜੀ, ਜਿਹੜੇ ਇੱਥੇ ਕੋਠੀ ਆ ਕੇ ਕੰਮ ਲੈਂਦੇ ਸੀ, ਉਹੀ ਇੱਥੇ ਆ ਕੇ ਕਹਿ ਕੇ ਜਾਂਦੇ ਸੀ ਕਿ ਵੀ ਤੁਹਾਡਾ ਬੰਦਾ ਵਧੀਆ ਜੀ, ਕੋਈ ਪਾਰਟੀ ਬਾਜ਼ ਨਹੀਂ ਰੱਖਦਾ, ਸਾਰਿਆਂ ਨਾਲ ਮਿਲ ਕੇ ਚੱਲਦਾ, ਤੁਸੀਂ ਉਹਨੂੰ ਕੈਂਡੀਡੇਟ ਬਣਾਓ ਜੀ, ਅਸੀਂ ਸਮਰਥਨ ਕਰਾਂਗੇ। ਇੱਥੋਂ ਤੱਕ ਕਿ ਮਹਾਰਾਜ ਦੀ ਫੋਟੋ ਦੇ ਉੱਤੇ ਵੀ ਹੱਥ ਰੱਖ ਕੇ ਮੇਰੇ ਸਾਹਮਣੇ ਕਿ ਬਾਈ ਜੀ, ਸਾਨੂੰ ਕੋਈ ਆਪੱਤੀ ਨਹੀਂ, ਤੁਸੀਂ ਖੜੇ ਹੋ, ਅਸੀਂ ਤੁਹਾਡਾ ਆਪਦੇ ਲੀਡਰ ਨਾਲ ਗੱਲ ਕਰਕੇ, ਸਾਡਾ ਲੀਡਰ ਤੁਹਾਡੇ ਤੇ ਸਹਿਮਤ ਹੈ, ਤੁਹਾਨੂੰ ਬਣਾ ਕੇ ਖੁਸ਼ ਹੈ।
ਉਹ ਕੱਲ ਉਹ ਵੀ ਕਹਿ ਰਹੇ ਸੀ ਕਿ ਪਹਿਲਾਂ ਵਿਧਾਇਕ ਸਾਹਿਬ ਦੇ ਜਿਹੜੇ ਸਾਬਕਾ ਵਿਧਾਇਕ ਕਿੱਕੀ ਢਿੱਲੋਂ ਨੇ, ਉਹਨੇ ਘਰੇ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਗਿਆ ਕਿ ਕਾਂਗਰਸ ਦੇ ਹੋਣਗੇ। ਉਸ ਤੋਂ ਬਾਅਦ ਯਾਨੀ ਕਿ ਤੁਹਾਨੂੰ ਫਿਰ ਤੁਹਾਡੀ ਕੋਈ ਗੱਲਬਾਤ ਪਹਿਲਾਂ ਹੋਈ ਸੀ ਕੁਝ ਕਿੱਕੀ ਢਿੱਲੋਂ ਨਾਲ ਤੁਹਾਡੇ ਸਮਰਥਨ ਦੇ ਬਾਰੇ?
ਢਿੱਲੋਂ ਸਾਹਿਬ ਨਾਲ ਤਿੰਨੇ ਦਿਨ ਗੱਲ ਹੁੰਦੀ ਰਹੀ ਜੀ। 8:30 ਵਜੇ ਮੇਰੀ ਗੱਲ ਹੋ ਰਹੀ, ਕਹਿੰਦੇ ਵੀ ਕਾਕਾ ਤੂੰ ਬੇਫਿਕਰ ਹੋ ਜਾ ਕਮਲਜੀਤ, ਤੂੰ ਵਧੀਆ ਬੰਦਾ ਹੈ, ਤੇਰੇ ਤੇ 100% ਹੋਊਗੀ, ਮੈਂ ਸਾਰੇ ਬੰਦਿਆਂ ਨੂੰ ਦੱਸ ਦਿੱਤਾ ਗਿਆ, ਤੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ। ਫਿਰ 10 ਵਜੇ ਇਹਨਾਂ ਦੇ ਘਰੇ ਮੀਟਿੰਗ ਹੁੰਦੀ ਹੈ, ਫਿਰ ਸਾਨੂੰ ਇਹਨਾਂ ਦਾ ਐਮਸੀ ਫੋਨ ਕਰਦਾ ਕਿ ਬਾਈ ਮੀਟਿੰਗ ਚੱਲਣ ਲੱਗੀ ਹੈ ਤੇ ਤੁਸੀਂ ਇੱਥੇ ਆ ਜਾਓ ਤੇ ਜਿਵੇਂ ਹੋਵੋਗੇ। ਉੱਥੇ ਜਾਣ ਤੋਂ ਬਾਅਦ ਇਹਨਾਂ ਨੇ ਆਪਦਾ ਸਿਨੈਰੀਓ ਬਣਾ ਲਿਆ ਜੀ, ਸਾਡੇ ਕੋਲੇ ਬਹੁਮਤ ਆ ਜੀ 16 17, ਤੁਸੀਂ ਵਾਈਸ ਬਣ ਜਾਓ ਜੀ, ਅਸੀਂ ਸੀਨੀਅਰ ਬਣਾ ਦਿਓ। ਫਿਰ ਮੈਂ ਉੱਥੇ ਆਖਿਆ, ਮੈਂ ਕਿਹਾ ਵੀ ਫਿਰ ਮੈਂ ਵਾਈਸ ਵੀ ਕਿਉਂ ਬਣਾ, ਵੀ ਜੇ ਮੈਂ ਬਣਨਾ ਹੈ ਤੇ ਹੁਣ ਤੁਹਾਡੇ ਦੋਨੇ ਤਾਂ ਤੁਹਾਡੇ ਦੋਨੇ ਹੀ ਰਹਿਣ ਦਿਓ।
ਆਲਰੇਡੀ ਉਹ ਤਾਂ ਹੈਗੇ ਹੈਗੇ ਕਾਂਗਰਸ।
ਹੈਗੇ ਹੈਗੇ। ਫਿਰ ਮੈਂ ਵੀ ਜੇ ਤੁਸੀਂ ਇਹ ਕਹੋਗੇ ਤੈਨੂੰ ਵਾਈਸ ਲਈ ਅਸੀਂ ਸਮਰਥਨ ਦਿੱਤਾ ਹੈ ਤੇ ਮੈਂ ਉਹਦਾ ਮੈਨੂੰ ਕੀ ਮਤਲਬ ਹੈ?
ਜਾਣੀ ਕਿ ਮੈਂ ਵਾਅਦੇ ਤੋਂ ਮੁੱਕਰ ਗਏ ਆ।
ਮੈਂ ਜੇ ਮੈਂ ਹਾਂ ਵਾਅਦੇ ਤੋਂ ਮੁੱਕਰਿਆ, ਮੈਨੂੰ ਤਾਂ ਇਹ ਹੈ ਗੱਲ ਬਈ ਜੇ ਤੁਹਾਡਾ ਵਾਈਸ ਵੀ ਬਣਿਆ ਰਹੂ ਤੇ ਮੈਨੂੰ ਤਾਂ ਉਹ 'ਚ ਕੋਈ ਆਪੱਤੀ ਨਹੀਂ। ਜਦੋਂ ਸਾਡੇ ਵਿਧਾਇਕ ਸਾਹਿਬ ਨੂੰ ਕੋਈ ਆਪੱਤੀ ਨਹੀਂ, ਮੈਂ ਉੱਥੇ ਕਰਦਾ ਜੀ ਮੈਨੂੰ ਤਾਂ ਤੁਸੀਂ ਬਣਾ ਕੇ ਚੱਲੋ, ਇਹਦਾ ਮਤਲਬ ਮੈਂ ਸਵਾਰਥੀ ਹੋ ਗਿਆ। ਫਿਰ ਸਾਡੇ ਵਿਧਾਇਕ ਸਾਹਿਬ ਦਾ ਇਹ ਕਹਿਣਾ ਸੀ ਕਿ ਕੋਈ ਅਕਾਲੀ ਕੋਈ ਕਾਂਗਰਸੀ ਇਹ ਮੇਰੇ ਕੋਲੇ ਹੱਕ ਨਹੀਂ ਕਰਨਾ, ਜਿਹੜਾ ਸ਼ਹਿਰ ਦੇ ਵਿਕਾਸ ਦੀ ਗੱਲ ਕਰਦਾ, ਤੁਹਾਨੂੰ ਕਿਸੇ ਕੋਲੇ ਜਾਣਾ ਪੈਂਦਾ ਹੈ, ਚੰਗਾ ਸੁਝਾਅ ਦੇਊਗਾ ਅਗਲਾ, ਸ਼ਹਿਰ ਦੇ ਵਿਕਾਸ ਲਈ ਜਾਓ ਉਹਦੇ ਕੋਲੇ। ਅਸੀਂ ਰੋਮਾਣਾ ਸਾਹਿਬ ਕੋਲੇ ਵੀ ਜਾਣਾ ਸੀ, ਢਿੱਲੋਂ ਸਾਹਿਬ ਕੋਲੇ ਵੀ ਗਏ ਆ। ਅਸੀਂ ਸ਼ਹਿਰ ਦੇ ਵਿਕਾਸ ਲਈ ਜਾਣਾ ਸੀ, ਨਾ ਕਿ ਇਹ ਕਿ ਸਾਨੂੰ ਚੌਧਰਾਂ ਵਾਜੂ ਇਹ ਕਰੇ ਧੱਕਾ ਕਰਨਾ ਹੈ। ਧੱਕਾ ਕਰਨਾ ਹੁੰਦਾ 2.5 ਸਾਲ ਸੀ ਜੀ।
ਲੇਕਿਨ ਜੀ ਤੁਹਾਡਾ ਕੀ ਕਹਿਣਾ ਇਹ ਚੀਜ਼ ਨੂੰ ਲੈ ਕੇ, ਕਿਉਂਕਿ ਲਗਾਤਾਰ ਇਹ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਇਹਨਾਂ ਕੋਲ ਬਹੁਮਤ ਨਹੀਂ ਜਾਂ ਕਿਤੇ ਨਾ ਕਿਤੇ ਸਰਕਾਰ ਹੁਣ ਧੱਕਾ ਕਰ ਰਹੀ ਹੈ ਇਹ, ਜਾਂ ਦੂਜੀ ਗੱਲ ਆ ਜਾਂਦੀ ਹੈ ਵੀ ਫੰਡ ਦੇ ਵੀ ਕਿਤੇ ਨਾ ਕਿਤੇ ਕਹਿ ਰਹੇ ਵੀ ਸਰਕਾਰ ਨਹੀਂ ਦੇ ਰਹੀ।
ਦੇਖੋ, ਜੇ ਫੰਡ ਦੇ ਨਹੀਂ ਰਹੀ ਸਰਕਾਰ ਤੇ ਤੇਜੇ ਨੂੰ ਹੀ ਆਪਾਂ ਪੁੱਛ ਲਈਏ ਜਾ ਕੇ ਵੀ ਜਿਹੜੀ ਤੇਰੀ ਗਲੀ ਦੇ ਟੈਂਡਰ ਲੱਗੇ ਆ, ਉਹ ਜਾਂ ਉਹ ਜੇਬ ਚੋਂ ਦੇ ਰਿਹਾ? ਸਰਕਾਰ ਦਾ ਪੈਸਾ ਸਰਕਾਰ ਲਾ ਰਹੀ ਆ। ਆਹ ਪਏ ਆ ਟੈਂਡਰ ਜਿਹੜੇ ਹੋਏ ਆ ਜੀ, ਜਿਹੜੇ ਪਹਿਲਾਂ ਹੋ ਗਏ ਹੁਣ ਤੱਕ ਉਹ, ਤੇ ਜੋ ਅੱਗੇ ਹੋਣੇ ਆ 3-4 ਕਰੋੜ ਦੇ ਉਹ। ਦੇਖੋ ਤੁਸੀਂ, ਸਭ ਤੋਂ ਵੱਡੀ ਗੱਲ ਆ ਕਿ ਤੇਜੇ ਭਲਵਾਨ ਦੀ ਗਲੀ ਕਦੋਂ ਬਣ ਰਹੀ ਆ? ਜਦੋਂ ਆਮ ਆਦਮੀ ਪਾਰਟੀ ਸਰਕਾਰ ਆ 64 ਲੱਖ ਦੀ। ਆਪਦੀ ਸਰਕਾਰ 'ਚ ਤਾਂ ਉਹ ਬਣੀ ਨਹੀਂ ਜੀ। ਫਿਰ ਕੱਲ ਉਹ ਹੁੱਬ ਹੁੱਬ ਕੇ ਰੌਲਾ ਪਾ ਰਹੇ ਸੀ ਉੱਥੇ ਕਿ ਜੀ ਇਹ ਇੱਕ ਆ ਜੀ, ਫਲਾਨਾ ਹੈ ਜੀ, ਢਿਉਂਕਾ ਹੈ ਜੀ। ਬਾਈ ਜੀ, ਕਿਸੇ ਨੂੰ ਵੀ ਬਿਲਡਿੰਗ ਦੇ ਉੱਤੇ ਚੜਾ ਕੇ ਪੌੜੀ ਖਿੱਚਦੇ ਆ ਜਦੋਂ ਆਪਾਂ, ਉਹ ਇੱਕ ਵਾਰੀ ਆਪਾਂ ਨੂੰ ਲੱਗਦਾ ਵਾਹ ਵਾਹ ਵਾਹ, ਤਾੜੀਆਂ ਮਾਰ ਕੇ ਹੱਸ ਲੈਂਦੇ ਆਪਾਂ, ਪਰ ਉਦੋਂ ਬਾਅਦ ਨਾ ਬੰਦਾ ਆਪਣੇ ਜ਼ਮੀਰ ਨੂੰ ਆਪੇ ਪੁੱਛਦਾ ਵੀ ਯਾਰ ਅਸੀਂ ਬੰਦੇ ਨਾਲ ਕੀਤਾ ਕੀ? ਸਾਨੂੰ ਤਾਂ ਪਹਿਲੇ ਦਿਨ ਤੋਂ ਪਤਾ ਹੈ ਨਾ ਜੀ ਕਿ ਸਾਡੇ ਦੋ ਐਮਸੀ ਤੇ ਅਸੀਂ ਜੇ ਇਹ ਚੀਜ਼ਾਂ ਕਰਨੀਆਂ ਹੁੰਦੀਆਂ, ਅਸੀਂ ਸ਼ੁਰੂ ਤੋਂ ਲੱਗਦੇ 3.5 ਸਾਲਾਂ ਦੇ ਵਿੱਚ ਕਿਸੇ ਬੰਦੇ ਦਾ ਵਿਰੋਧ ਕੀਤਾ ਹੋਵੇ, ਕਮੇਟੀ ਦੇ ਵਿੱਚ ਕਿਤੇ ਇੰਟਰਫੇਅਰ ਕੀਤਾ ਹੋਵੇ ਜਾ ਕੇ ਪ੍ਰਧਾਨ ਦਾ? ਸਾਰਿਆਂ ਦੇ ਕੰਮ ਚੱਲੀ ਜਾਂਦੇ ਆ ਬਰਾਬਰ, ਸਾਰਿਆਂ ਦੇ ਮਤੇ ਪਏ ਆ, ਸਾਰਿਆਂ ਦੇ ਇਹਦੇ ਵਿੱਚ ਕੰਮ ਆ ਜਿਹੜੇ ਫੰਡ ਆਏ ਆ। ਇਹ ਤਾਂ ਸਿਰਫ ਇਹਨਾਂ ਨੂੰ ਇਹ ਸੀਗਾ ਜਿਵੇਂ ਡਾਕਟਰ ਜਗੀਰ ਉੱਥੇ ਜੀ ਇਹ ਭੱਜ ਗਏ ਜੀ, ਜਿਵੇਂ ਐਮਸੀ ਸਾਹਿਬ ਨੇ ਦੱਸਿਆ ਹੈ। ਓਏ ਅਸੀਂ ਤਾਂ ਤੁਹਾਡੀ ਕੋਠੀ ਬੈਠੇ ਸੀ, ਅਸੀਂ ਕਿੱਥੇ ਭੱਜਣਾ ਸੀ? ਤੁਸੀਂ ਸੱਦਿਆ, ਅਸੀਂ ਉੱਥੇ ਬੈਠੇ ਸੀਗੇ। ਤੁਹਾਡੇ ਕੈਮਰੇ ਚੱਲਦੇ ਆ, ਜੇ ਅਸੀਂ ਝੂਠ ਬੋਲਦੇ ਆ ਤੇ ਤੁਸੀਂ ਕੈਮਰੇ ਵੇਖ ਲਓ 10, 10:30 ਵਜੇ ਦੇ ਵੀ ਅਸੀਂ ਉੱਥੇ ਹੈਗੇ ਸੀ ਕਿ ਨਹੀਂ ਹੈਗੇ ਸੀ। ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਚੋਣ ਤਕਨੀਕੀ ਕਾਰਨਾਂ ਕਰਕੇ ਕਿਸੇ ਉਹ ਕੈਂਸਲ ਹੋ ਗਈ ਆ। ਅਸੀਂ ਕਿਹਾ ਠੀਕ ਆ ਬਾਈ ਜੀ, ਤੁਹਾਡਾ ਧੰਨਵਾਦ ਜੋ ਤੁਸੀਂ ਇਹਦੇ ਨਾਲ ਕੀਤੀ। ਮੈਂ ਉੱਥੇ ਬੋਲਿਆ ਏ ਵੀ ਜਿਹੜੇ ਜਿਹੜੇ ਬੰਦਿਆਂ ਨੇ ਤੁਹਾਡੇ ਵਿੱਚੋਂ ਕਹਿ ਕੇ ਇਹਨੂੰ ਪਿੱਛੇ ਕੀਤਾ ਹੈ, ਚਲੋ ਵਾਹਿਗੁਰੂ ਉਹਨਾਂ ਨੂੰ ਵੀ ਖੁਸ਼ ਰੱਖੇ, ਪਰ ਤੁਹਾਡਾ ਧੰਨਵਾਦ, ਤੁਹਾਨੂੰ ਇਹ ਕਰਨਾ ਨਹੀਂ ਚਾਹੀਦਾ ਸੀ, ਕਹਿ ਕੇ ਅਸੀਂ ਵਾਪਸ ਆ ਗਏ ਜੀ।
ਜਾਣੀ ਕਿ ਕਿਤੇ ਨਾ ਕਿਤੇ ਇਹ ਜਿਹੜੀਆਂ ਚੋਣਾਂ ਦੇ ਵਿੱਚ ਕਾਂਗਰਸ ਦੇ ਨਾਲ ਜਾਣੀ ਕਿ ਤੁਹਾਡੀ ਸਹਿਮਤੀ ਹੋਈ ਸੀਗੀ ਇਹ ਚੀਜ਼ ਦੇ ਵਿੱਚ, ਕਹਿ ਸਕਦੇ ਆਪਾਂ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਪਹਿਲਾਂ ਖੜੇ ਸੀ, ਮੌਕੇ ਤੇ ਆ ਕੇ ਜਿਹੜਾ ਉਹ ਪਲਟ ਗਏ।
ਬਿਲਕੁਲ ਜੀ, ਮੈਂ ਫੇਰ ਕਹਿਣਾ ਸਾਡੇ ਕੋਲ ਦੋ ਹੀ ਬੰਦੇ ਸੀ, ਅਸੀਂ ਦੋ ਬੰਦਿਆਂ ਤੇ ਦਾਅਵੇਦਾਰੀ ਨਹੀਂ ਪੇਸ਼ ਕਰ ਸਕਦੇ। ਉਹ ਜਦੋਂ ਇੱਥੇ ਕੰਮ ਲੈਣ ਆਉਂਦੇ ਸੀ ਬਾਈ ਕੋਲੋਂ, ਐਮਐਲਏ ਸਾਹਿਬ ਕੋਲੋਂ ਆਉਂਦੇ ਸੀ, ਉਦੋਂ ਉਹ ਕਹਿੰਦੇ ਸੀ ਹੀਰਾ ਬੰਦਾ ਇਹ, ਤੁਸੀਂ ਇਹਨੂੰ ਜ਼ਰੂਰ ਜੀ ਆਪਾਂ ਮਾਨ ਸਨਮਾਨ ਦੇਣਾ। ਜਦੋਂ ਇਹਨੂੰ ਮਿਲਦੇ ਸੀ, ਇਹਨੂੰ ਵੀ ਕਹਿੰਦੇ ਸੀ ਹੀਰਾ ਬੰਦਾ, ਤੈਨੂੰ ਮਾਨ ਸਨਮਾਨ ਦੇਣਾ। ਉਹ ਕਰਦੇ ਕਰਾਉਂਦੇ ਉਹ ਮਾਨ ਸਨਮਾਨ ਇਹ ਜਿਹਾ ਦਿੱਤਾ ਕਿ ਮੈਨੂੰ ਲੱਗਦਾ ਇਹ ਹਮੇਸ਼ਾ ਯਾਦ ਰੱਖੂਗਾ ਕਿ ਜਿਹੜੇ ਜਿਹੜੇ ਬੰਦਿਆਂ ਲਈ ਮੈਂ ਸਟੈਂਡ ਲੈਂਦਾ ਰਿਹਾ, ਜਿਨ੍ਹਾਂ ਜਿਨ੍ਹਾਂ ਲਈ ਮੈਂ ਜਾ ਕੇ ਖੜਦਾ ਰਿਹਾ, ਉਹਨਾਂ ਨੇ ਇਹਦੇ ਨਾਲ ਕੀ ਕੀਤੀ।
ਜਾਣੀ ਕਿਤੇ ਨਾ ਕਿਤੇ ਲੱਗਦਾ ਨਹੀਂ ਫਿਰ ਉਹ ਆਪ ਹੀ ਬਣਨਾ ਚਾਹੁੰਦੇ ਹੋਣ ਤਾਂ ਹੀ ਇਹ ਚੀਜ਼ ਕਰ ਰਹੇ ਆ।
ਉਹ ਇਹ ਤਾਂ ਤੇਜੇ ਬਦੇ ਮੂੰਹੋਂ ਨਿਕਲ ਗਿਆ ਉੱਥੇ, ਕਹਿੰਦਾ ਜੀ ਸੀਨੀਅਰ ਵਾਈਸ ਪ੍ਰਧਾਨ ਆ ਜਿਹੜਾ, ਜਦੋਂ ਉਹ ਗੱਲਬਾਤ ਖਿਲਰੀ ਬਈ ਸੀਨੀਅਰ ਵਾਈਸ ਪ੍ਰਧਾਨ ਬਣਾ ਦਿਓ, ਨਿੰਦਾ ਵੀ ਕਹਿੰਦਾ ਮੇਰੇ ਤੇ ਸਹਿਮਤ ਆ ਪ੍ਰਧਾਨ। ਮੈਂ ਕਿਹਾ ਆਲਰੇਡੀ ਜਦੋਂ ਨਿੰਦਾ ਹੈਗਾ ਏ, ਇੰਨੇ ਟਾਈਮ ਤੋਂ ਚੱਲੀ ਜਾਂਦਾ ਤੇ ਚੱਲੀ ਜਾਣ ਦੋ ਫਿਰ, ਤੁਹਾਡੀ ਬਹੁਮਤ ਆ, ਅਸੀਂ ਤੁਹਾਨੂੰ ਕਿਹਾ ਨਹੀਂ। ਆਪਾਂ ਨੂੰ ਪਤਾ ਹੈ ਵੀ ਸੀਨੀਅਰ ਵਾਈਸ ਪ੍ਰਧਾਨ ਜਾਂ ਜਿਹੜੇ ਵਾਈਸ ਪ੍ਰਧਾਨ ਆ, ਉਹਨਾਂ ਦੀ ਟਰਮ ਸਾਲ ਬਾਅਦ ਉਹ ਖਤਮ ਹੋ ਜਾਂਦੀ ਆ। ਪਰ ਅਸੀਂ ਉਦੋਂ ਬਾਅਦ ਵੀ ਕਦੇ ਨਹੀਂ ਆ ਕੇ ਕਿਹਾ ਵੀ ਯਾਰ ਅਸੀਂ ਚੋਣਾਂ ਕਰਾਉਣੀਆਂ। ਉਹ ਤੁਹਾਡੇ ਪਹਿਲਾਂ ਸੀਗੇ ਤੇ ਹੁਣ ਵੀ ਉਹ, ਅਸੀਂ ਤਾਂ ਮੰਨਦੇ ਤੁਹਾਡੇ ਹੀ ਆ, ਪ੍ਰਧਾਨ ਵੀ ਤੁਹਾਡਾ ਹੀ ਆ। ਤੇ ਇਹਨਾਂ ਦੇ ਗਰੁੱਪ ਆ ਜੀ, ਐਕਚੁਅਲ ਦੇ ਵਿੱਚ ਤਿੰਨ ਚਾਰ ਗਰੁੱਪ ਹੋਣ ਕਰਕੇ 8:30 ਵਜੇ ਤੱਕ ਗੱਲ ਹੋ ਰਹੀ ਆ ਸਾਬਕਾ ਐਮਐਲਏ ਸਾਹਿਬ ਨਾਲ, ਕਿੱਕੀ ਢਿੱਲੋਂ ਜੀ ਨਾਲ 8:32 ਮਿੰਟ ਤੇ ਗੱਲ ਹੋ ਰਹੀ ਆ ਐਮਸੀ ਦੀ ਜੀ। ਤੁਸੀਂ ਖੁਦ ਸੋਚੋ, ਉਹ ਇਹ ਤਾਂ ਮਤਲਬ ਉਹ ਜਿਹੜੇ ਬੰਦੇ ਆ ਨਾ, ਉਹ ਆਪਣੇ ਆਪ ਨੂੰ ਆਪਦੇ ਲੀਡਰ ਤੋਂ ਵੱਡਾ ਸਮਝਦੇ ਆ। ਸੋ ਇਹ ਗੱਲਾਂ ਬਾਤਾਂ ਹੈ ਜੀ, ਜਿੱਤੋਂ ਇਹ ਸਿੱਧਾ ਹੀ ਸਾਬਤ ਹੁੰਦਾ ਹੈ ਕਿ ਉਹਨਾਂ ਨੇ ਇਹ ਇੱਕ ਡਰਾਮਾ ਕਰਨਾ ਸੀ, ਡਰਾਮਾ ਕੀਤਾ। ਉਦੋਂ ਬਾਅਦ ਵੀ ਜਿਹੜਾ ਸੀਗਾ, ਅਸੀਂ ਤਾਂ ਉੱਥੋਂ ਕੋਠੀ 'ਚੋਂ ਉੱਠ ਕੇ ਆ ਕੇ ਆਪਦੇ ਘਰੇ ਆ ਗਏ ਤੇ ਉਹ ਉੱਥੇ ਪਹੁੰਚ ਗਏ ਨਗਰ ਕੌਂਸਲ ਤੇ ਕਹਿੰਦੇ ਜੀ ਐ ਹੋ ਗਿਆ, ਜਿਉਂ ਹੋ ਗਿਆ।
ਨਹੀਂ ਨਹੀਂ, ਜਾਣੀ ਕਿ ਆਪਾਂ ਗੱਲ ਕੀ ਕਰ ਦਈਏ ਕਿ ਉੱਥੇ ਸਵੇਰ ਹੀ ਜਿਹੜੀ ਮੀਟਿੰਗ ਦੀ ਕੈਂਸਲ ਆ, ਕਿਉਂਕਿ ਉਹ ਤੋਂ ਬਾਅਦ ਚ ਕਹਿੰਦੇ ਸੀ ਬੈਠੇ ਆ 12 ਵਜੇ ਤੱਕ ਇੱਥੇ ਬੈਠਾਂਗੇ, ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਕੈਂਸਲ
ਨਹੀਂ ਜੀ, ਪਹਿਲਾਂ ਹੀ ਹੋ ਗਈ ਸੀਗੀ। ਜਦੋਂ ਅਸੀਂ ਉੱਥੇ ਸੀ ਨਾ, ਉਦੋਂ ਹੀ ਹੋ ਗਈ ਸੀਗੀ। ਉਹ 5-10 ਮਿੰਟਾਂ ਦੇ ਵਿੱਚ ਉਹ ਆ ਗਿਆ, ਪਤਾ ਲੱਗ ਗਿਆ ਵੀ ਕੈਂਸਲ ਹੋ ਗਈ ਆ। ਤੇ ਜਦੋਂ ਇਹਨਾਂ ਦੀ ਮੀਟਿੰਗ ਚੱਲੀ ਜਾਂਦੀ ਸੀਗੀ ਤੇ ਅਸੀਂ ਉੱਠ ਕੇ ਆ ਗਏ। ਜਦੋਂ ਇਹਨਾਂ ਨੇ ਕਿਹਾ ਸੀਨੀਅਰ ਵਾਲਾ, ਅਸੀਂ ਕਿਹਾ ਉਧਰੋਂ ਵੀ ਬਾਈ ਤੁਸੀਂ ਇਹਦੇ ਨਾਲ ਜੋ ਕਰਨੀ ਕਰ ਲਈ, ਇੰਨੀਆਂ ਗੱਲਾਂ ਹੋਈ ਜਾਂਦੀਆਂ ਸੀਗੀਆਂ ਤੇ ਅਸੀਂ ਆਈ ਜਾਂਦੇ ਸੀ ਤੇ ਉਦੋਂ ਨੂੰ ਕੈਂਸਲ ਹੋ ਗਈ ਉਹ। ਸੋ ਕੁੱਲ ਮਿਲਾ ਕੇ ਆਪ ਹੀ ਇਹਨਾਂ ਨੇ ਖੜਾ ਕੀਤਾ ਤੇ ਆਪ ਹੀ ਇਹਨਾਂ ਨੇ ਬਾਅਦ ਚ ਧੋਖਾ ਦਿੱਤਾ।
ਠੀਕ, ਸੋ ਇਹ ਸੀ ਐਮਸੀ ਸਾਹਿਬ ਜਿਨ੍ਹਾਂ ਵੱਲੋਂ ਜਿਹੜਾ ਹੈਗਾ ਸੀਨੀਅਰ ਮੀਤ ਪ੍ਰਧਾਨ ਵਾਸਤੇ ਕਿਤੇ ਨਾ ਕਿਤੇ ਥਾਪੜਾ ਮਿਲਿਆ ਸੀ, ਪਰ ਕਾਂਗਰਸ ਜਿਹੜਾ ਹੈਗੇ ਆਪਣੇ ਵਾਅਦੇ ਤੋਂ ਕਿਤੇ ਨਾ ਕਿਤੇ ਮੁੱਕਰੀ ਹੈ। ਪਹਿਲਾਂ ਜਿਹੜੀ ਇਹਨਾਂ ਨੂੰ ਸਪੋਰਟ ਦੀ ਗੱਲ ਕਹੀ ਸੀ, ਬਾਅਦ ਦੇ ਵਿੱਚ ਹੁਣ ਜਿਹੜਾ ਹੈਗਾ ਡਰਾਮੇ ਕਰਕੇ ਜਿਹੜਾ ਸਿੱਧੇ ਤੌਰ ਤੇ ਕਵਾਂਗੇ ਕਿ ਜਿਹੜਾ ਹੁਣ ਸਰਕਾਰ ਦੇ, ਮੌਜੂਦਾ ਸਰਕਾਰ ਦੇ ਆਗੂ ਨੇ ਜਾਂ ਉਹਨਾਂ ਉੱਪਰ ਜਿਹੜੇ ਸਵਾਲ ਖੜੇ ਕਰ ਰਹੇ ਨੇ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।